ਆਪਣੇ ਲੜਕਾ ਲੜਕੀ ਲਈ ਸਾਡੇ ਚੈਨਲ ਤੇ ਰਿਸ਼ਤੇ ਦੇਖ ਸਕਦੇ ਹੋ ਜੀ। ਅਸੀਂ 1000 ਤੋਂ ਵੱਧ ਰਿਸ਼ਤੇ ਅਪਲੋਡ ਕੀਤੇ ਹੋਏ ਆ। ਹਰੇਕ ਦੇ ਪਰਿਵਾਰ ਦਾ ਨੰਬਰ ਰਿਸ਼ਤੇ ਦੇ ਉੱਪਰ ਲਿਖਿਆ ਹੋਇਆ ਹੈ ਤੇ ਕੋਈ ਵੀ ਰਿਸ਼ਤਾ ਤੁਹਾਡੇ ਤੋਂ ਮਿਸ ਨਾ ਹੋਵੇ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਜੀ। ਤੇ ਅੱਜ ਦਾ ਕੁੜੀ ਦਾ ਰਿਸ਼ਤਾ ਨੋਟ ਕਰੋ ਜੀ। ਤੇ ਕੁੜੀ ਕੈਨੇਡਾ ਜੀ ਤੇ ਨਾਮ ਕੌਰ, ਪਤਾ ਸ੍ਰੀ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਆ। ਪੜ੍ਹਾਈ ਹੈ ਜਿਹੜੀ ਕੁੜੀ ਨੇ BSc nursing ਕੀਤੀ ਹੋਈ ਹੈ। ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ ਹੈ। ਕਾਸਟ ਜੱਟ ਸਿੱਖ ਹੈ, ਗੋਤ ਬਰਾੜ ਹੈ ਜੀ। ਕੱਦ 5 ਫੁੱਟ 6 ਇੰਚ ਹੈ ਤੇ ਡੇਟ ਆਫ ਬਰਥ ਜਿਹੜੀ ਉਮਰ ਹੈ ਕੁੜੀ ਦੀ, 1995 ਦੇ ਵਿੱਚ ਜਨਮ ਹੋਇਆ ਵਾ। ਤੇ ਕੰਮ ਨਰਸਿੰਗ ਜੋਬ ਇਨ ਕੈਨੇਡਾ ਦੇ ਵਿੱਚ ਹੈ ਤੇ ਮੁੰਡਾ ਕੈਨੇਡਾ ਹੋਵੇ, 15 ਤੋਂ 20 ਕਿੱਲੇ ਜ਼ਮੀਨ ਹੋਵੇ, ਸੋਹਣਾ, ਸ਼ਰੀਫ ਤੇ ਖਾਨਦਾਨੀ ਹੋਵੇ। ਕੁੜੀ ਦੇ ਪਰਿਵਾਰ ਦਾ ਨੰਬਰ ਜੋ ਲਾਲ ਪੱਟੀ ਦੇ ਵਿੱਚ ਆ ਰਿਹਾ ਹੈ, ਇਹਦੇ ਤੇ ਡਾਇਰੈਕਟ ਤੁਸੀਂ ਰਿਸ਼ਤੇ ਦੀ ਗੱਲ ਕਰ ਸਕਦੇ ਹੋ। ਤੇ ਬਾਕੀ ਸਾਰਾ ਡਾਟਾ ਚੰਗੀ ਤਰ੍ਹਾਂ ਪੜ੍ਹ ਕੇ ਫੇਰ ਗੱਲ ਕਰਿਓ, ਰਚਦਾ ਰਿਸ਼ਤਾ ਜਿਹੜਾ ਇਹਨਾਂ ਨਾਲ। ਤੇ ਜਿਨ੍ਹਾਂ ਨੇ ਐਡ ਪਵਾਉਣੀ ਹੈ, ਹੇਠਾਂ ਪੀਲੀ ਪੱਟੀ ਦੇ ਵਿੱਚ ਸਾਡਾ ਨੰਬਰ ਹੈ।